ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਵੈਦਰ ਅਪਡੇਟ ਤੁਹਾਡੇ ਦੇਖ ਰਹੇ ਹੋ ਜੀ। ਖਾਸ ਬੁਲੇਟਿਨ ਲੈ ਕੇ ਹਾਜ਼ਰ ਹੋਏ ਹਾਂ ਪੰਜਾਬ ਦੇ ਵਿੱਚ ਧੁੰਦ ਦੇ ਮਾਹੌਲ ਦੇ ਰਿਲੇਟਡ, ਕਿਉਂਕਿ ਧੁੰਦ ਦਾ ਮਾਹੌਲ ਪੰਜਾਬ ਦੇ ਵਿੱਚ ਦੁਬਾਰਾ ਤੋਂ ਬਣਦਾ ਹੋਇਆ ਦਿਖਾਈ ਦੇ ਰਿਹਾ, ਕਿਉਂਕਿ ਇੱਕ ਉਮੀਦ ਜਾਗੀ ਸੀ ਕਿ ਪੱਛਮੀ ਹਵਾ ਚੱਲੀ ਹੈ ਜਿਸ ਦੇ ਨਾਲ ਪੰਜਾਬ ਵਿੱਚੋਂ ਧੁੰਦ ਸਾਫ਼ ਹੋ ਜਾਵੇਗੀ, ਪਰ ਅਜਿਹਾ ਨਹੀਂ ਹੋਇਆ, ਉਲਟਾ ਮਾਹੌਲ ਬਣ ਚੁੱਕਿਆ ਹੈ। ਮੇਨ ਰੀਜ਼ਨ ਦੇਖਾਂਗੇ ਧੁੰਦ ਇਸ ਜਿਵੇਂ ਬਣਦੀ ਹੋਈ ਕਿਉਂ ਕਾਰਨ ਦਿਖਾਈ ਦੇ ਰਹੇ ਨੇ ਨਵੰਬਰ ਮਹੀਨੇ ਵਿੱਚ, ਕਿਉਂਕਿ ਅਕਸਰ ਪੰਜਾਬ ਦੇ ਵਿੱਚ ਧੁੰਦਾਂ ਦਾ ਮਾਹੌਲ ਦਸੰਬਰ ਦੇ ਅੱਧ ਤੋਂ ਬਾਅਦ ਦੇਖਣ ਨੂੰ ਮਿਲਦਾ ਸੀ, ਪਰ ਹੁਣ ਜਿਹੜਾ ਮਾਹੌਲ ਇਹ ਅੱਠ ਤਰੀਕ ਤੋਂ ਨਵੰਬਰ ਮਹੀਨੇ ਵਿੱਚ ਹੀ ਬਣਨਾ ਸ਼ੁਰੂ ਹੋਇਆ, ਇਸ ਦੇ ਪਿੱਛੇ ਕੀ ਕਾਰਨ ਨੇ? ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਕਿ ਫਿਲਹਾਲ ਤੁਹਾਡੇ ਇਲਾਕੇ ਦੇ ਵਿੱਚ ਧੁੰਦ ਦੇ ਕਿਵੇਂ ਦੇ ਹਾਲਾਤ ਨੇ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ, ਵੀਡੀਓ ਚੰਗੀ ਲੱਗਦੀ ਹੈ ਲਾਈਕ ਕਰ ਦਿਓ, ਸ਼ੇਅਰ ਕਰਿਓ ਉਹਨਾਂ ਤੱਕ ਜਿਨ੍ਹਾਂ ਨੂੰ ਮੌਸਮ ਦੀ ਜਾਣਕਾਰੀ ਦੀ ਜ਼ਰੂਰਤ ਰਹਿੰਦੀ ਹੈ, ਤੇ ਨਾਲ ਦੀ ਨਾਲ ਕਮੈਂਟ ਬਾਕਸ ਵਿੱਚ ਆਪਣੇ ਪਿੰਡ, ਜ਼ਿਲ੍ਹੇ, ਸ਼ਹਿਰ ਦਾ ਨਾਮ ਲਿਖ ਕੇ ਮੌਸਮ ਦੇ ਤਾਜ਼ਾ ਹਾਲਾਤ ਵੀ ਕਮੈਂਟ ਕਰ ਦਿਓ, ਬਾਕੀ ਦਰਸ਼ਕਾਂ ਤੱਕ ਜਾਣਕਾਰੀ ਪਹੁੰਚ ਜਾਵੇਗੀ। ਕੁਝ ਕੁ ਇਲਾਕਿਆਂ ਦਾ ਅਲਰਟ ਜਾਰੀ ਹੋਇਆ ਹੈ, ਜਿਹੜੇ ਕਿ ਤੁਸੀਂ ਦੇਖ ਸਕਦੇ ਹੋ ਪੱਛਮੀ ਇਲਾਕੇ ਨੇ ਖਾਸ ਤੌਰ ਤੇ, ਜਿਹਦੇ ਵਿੱਚ ਅਗਰ ਦੇਖਿਆ ਜਾਵੇ ਮੇਨ ਇਲਾਕੇ ਅੰਮ੍ਰਿਤਸਰ ਦਾ ਇਲਾਕਾ, ਤਰਨਤਾਰਨ ਦਾ ਇਲਾਕਾ, ਕਪੂਰਥਲੇ ਦਾ, ਜਲੰਧਰ ਦਾ, ਫਿਲੌਰ, ਲੁਧਿਆਣਾ, ਜਗਰਾਉਂ, ਰਾਏਕੋਟ, ਫਰੀਦਕੋਟ, ਫਿਰੋਜ਼ਪੁਰ, ਜਲਾਲਾਬਾਦ, ਫਾਜ਼ਿਲਕਾ, ਅਬੋਹਰ, ਮਲੋਟ, ਗਿੱਦੜਬਾਹਾ, ਬਠਿੰਡਾ, ਤਲਵੰਡੀ ਸਾਬੋ, ਬਰਨਾਲਾ, ਰਾਮਪੁਰਾ ਫੂਲ, ਤਪਾ ਤੇ ਨਾਲ ਦੀ ਨਾਲ ਨਿਹਾਲ ਸਿੰਘ ਵਾਲਾ ਜੀ, ਠੀਕ ਹੈ, ਬਾਘਾ ਪੁਰਾਣਾ, ਜਗਰਾਉਂ, ਮੋਗਾ, ਜ਼ੀਰਾ, ਸ਼ਾਹਕੋਟ, ਸੁਲਤਾਨਪੁਰ ਲੋਧੀ, ਤਰਨਤਾਰਨ, ਖਡੂਰ ਸਾਹਿਬ, ਇਹ ਇਲਾਕੇ ਨੇ ਜਿਨ੍ਹਾਂ ਦੇ ਵਿੱਚ ਸੰਘਣੀ ਧੁੰਦ ਦਾ ਅਲਰਟ ਅੱਜ ਜਾਰੀ ਹੋਇਆ ਹੈ। ਪਰ ਬਾਕੀ ਪੂਰੇ ਪੰਜਾਬ ਦੇ ਵਿੱਚ ਹੀ ਧੁੰਦ ਦੇਖਣ ਨੂੰ ਮਿਲ ਰਹੀ ਹੈ। ਹੁਣ ਗੱਲ ਕਰਾਂਗੇ ਧੁੰਦ ਇਸ ਟਾਈਮ ਕਿਉਂ ਦੇਖਣ ਨੂੰ ਮਿਲ ਰਹੀ ਹੈ। ਅਕਸਰ ਹੀ ਧੁੰਦ ਸਾਨੂੰ ਦਸੰਬਰ ਮਹੀਨੇ ਵਿੱਚ ਦੇਖਣ ਨੂੰ ਮਿਲਦੀ ਸੀ, ਪਰ ਹੁਣ ਧੁੰਦ ਦੇਖਣ ਨੂੰ ਮਿਲ ਰਹੀ ਹੈ, ਜਿਸ ਦਾ ਕਿਸਾਨਾਂ ਦਾ ਪ੍ਰਤੀ ਕਾਫੀ ਜ਼ਿਆਦਾ ਨੁਕਸਾਨ ਦੇਖਣ ਨੂੰ ਮਿਲ ਰਿਹਾ, ਕਿਉਂਕਿ ਰੌਣੀਆਂ ਹੋ ਚੁੱਕੀਆਂ ਨੇ, ਖੇਤਾਂ ਦੇ ਵਿੱਚ ਧੁੱਪ ਨਹੀਂ ਲੱਗ ਰਹੀ, ਖੇਤ ਹਜੇ ਸੁੱਕ ਨਹੀਂ ਰਹੇ ਤੇ ਕਣਕ ਦੀ ਬਿਜਾਈ ਲੇਟ ਹੋ ਰਹੀ ਹੈ। ਗੱਲ ਕਰਾਂਗੇ ਸਭ ਤੋਂ ਪਹਿਲਾਂ ਝੋਨੇ ਤੋਂ, ਕਿਉਂਕਿ ਝੋਨੇ ਦੀ ਲਿਫਟਿੰਗ ਲੇਟ ਹੋਣ ਦੇ ਕਾਰਨ ਕਿਸਾਨਾਂ ਨੇ ਝੋਨਾ ਕਾਫੀ ਲੇਟ ਵੱਢਿਆ, ਮੰਡੀਆਂ ਵਿੱਚ ਝੋਨਾ ਰੁਲ ਰਿਹਾ ਸੀ, ਜਿਸ ਦੇ ਕਾਰਨ ਕਾਫੀ ਕਿਸਾਨ ਜਿਹੜੇ ਨੇ ਪੰਜਾਬ ਦੇ ਉਹ ਲੇਟ ਰੌਣੀ ਕਰੀ ਖੇਤਾਂ ਨੂੰ, ਕਿਉਂਕਿ ਅਤੇ ਉਸ ਤੋਂ ਬਾਅਦ ਵਿੱਚ ਹੋਇਆ ਕਿ ਉਹਨਾਂ ਦਾ ਮੇਨਲੀ ਪੈਸਾ ਜਿਹੜਾ ਝੋਨੇ ਤੋਂ ਆਉਣਾ ਸੀ ਉਹ ਆਪਾਂ ਨੇ ਕਣਕ ਦੇ ਉੱਪਰ ਲਗਾਉਣਾ ਸੀ, ਉਹ ਲਿਫਟਿੰਗ ਲੇਟ ਹੋਈ ਹੈ। ਕਾਫੀ ਕਿਸਾਨ ਵੀਰਾਂ ਨੇ ਝੋਨਾ ਲੇਟ ਵਢਾਇਆ, ਜਿਸ ਦੇ ਕਾਰਨ ਰੌਣੀ ਵੀ ਲੇਟ ਹੋਈ ਹੈ। ਬਹੁਤ ਪੰਜਾਬ ਦੇ ਬਹੁਤੇ ਹਿੱਸਿਆਂ ਦੇ ਵਿੱਚ ਰੌਣੀ ਲੇਟ ਹੋਣ ਦੇ ਕਾਰਨ ਜਦੋਂ ਪਾਣੀ ਖੇਤਾਂ ਨੂੰ ਲੱਗਦਾ ਹੈ ਤਾਂ ਉਸ ਤੋਂ ਬਾਅਦ ਪਾਣੀ ਗਰਮੈਸ਼ ਦੇ ਨਾਲ ਭਾਫ ਬਣਦਾ ਹੈ, ਅਤੇ ਇਹ ਭਾਫ ਜਦੋਂ ਉੱਪਰ ਉੱਠਦੀ ਹੈ ਤਾਂ ਠੰਡ ਦਾ ਮਾਹੌਲ ਹੋਣ ਕਾਰਨ ਧੁੰਦ ਵਿੱਚ ਕਨਵਰਟ ਹੋ ਜਾਂਦੀ ਹੈ, ਕਿਉਂਕਿ ਇਹ ਪਾਣੀ ਜਦੋਂ ਠੰਡਾ ਹੋ ਜਾਂਦਾ ਤਾਂ ਸੰਘਣਾ ਹੋਣ ਦੇ ਕਾਰਨ, ਡੈਂਸ ਹੋਣ ਦੇ ਕਾਰਨ ਤਰੇਲ ਅਤੇ ਧੁੰਦ ਦਾ ਮਾਹੌਲ ਕ੍ਰੀਏਟ ਕਰ ਲੈਂਦਾ ਹੈ। ਪੰਜਾਬ ਦੇ ਵਿੱਚ ਅਕਸਰ ਜਿਹੜੀ ਖੇਤਾਂ ਨੂੰ ਪਾਣੀ ਰੌਣੀ ਜਿਹੜੀ ਹੁੰਦੀ ਹੈ ਕਣਕ ਤੋਂ ਬੀਜਣ ਤੋਂ ਪਹਿਲਾਂ, ਉਹ ਨੋਰਮਲੀ ਅਕਤੂਬਰ ਮਹੀਨੇ ਦੇ ਵਿੱਚ ਸ਼ੁਰੂ ਹੋ ਜਾਂਦੀ ਸੀ, ਕਿਉਂਕਿ ਸਤੰਬਰ ਤੋਂ ਬਾਅਦ ਕਟਾਈ ਸ਼ੁਰੂ ਹੋ ਜਾਂਦੀ ਸੀ, ਅਤੇ ਜਿਸ ਦੇ ਕਾਰਨ ਖੇਤਾਂ ਦੇ ਵਿੱਚ ਰੌਣੀ ਜਲਦ ਹੋ ਜਾਂਦੀ ਸੀ, ਪਰ ਇਸ ਵਾਰ ਜਿਹੜੀ ਰੌਣੀ ਸ਼ੁਰੂ ਹੋਈ ਹੈ, ਉਹ ਲਗਭਗ ਲਗਭਗ ਅਕਤੂਬਰ ਦੇ ਅੱਧ ਤੋਂ ਬਾਅਦ ਹੋਣੀ ਸ਼ੁਰੂ ਹੋਈ ਹੈ ਜਾਂ ਫਿਰ ਅਕਤੂਬਰ ਦੇ ਅੱਧ ਤੱਕ ਹੋਈ ਹੈ, ਕਿਉਂਕਿ ਜਿਹੜੇ ਕਿਸਾਨਾਂ ਦਾ ਖੇਤ ਗਿੱਲੇ ਸੀ, ਉਹਨਾਂ ਨੇ ਖੇਤ ਆਪਣੇ ਬੀਜ ਲਏ, ਠੀਕ ਹੈ, ਕਿਉਂਕਿ ਪੱਚੀ ਨਵੰਬਰ ਤੋਂ ਪੱਚੀ ਅਕਤੂਬਰ ਤੋਂ ਬਾਅਦ ਬਿਜਾਈ ਸ਼ੁਰੂ ਹੋ ਜਾਂਦੀ ਹੈ। ਪਰ ਕਈ ਕਿਸਾਨ ਜਿਹੜੇ ਨੇ ਉਹ ਲਟਕ ਪੀਂਘ ਹੁੰਦੇ ਰਹੇ ਮੰਡੀਆਂ ਦੇ ਵਿੱਚ, ਖੇਤਾਂ ਵੱਲ ਧਿਆਨ ਨਹੀਂ ਦਿੱਤਾ ਗਿਆ ਅਤੇ ਜਦੋਂ ਅਚਾਨਕ ਹੀ ਖੇਤ ਸੁੱਕਣੇ ਸ਼ੁਰੂ ਹੋਏ, ਕਿਉਂਕਿ ਇਸ ਵਾਰ ਮੌਸਮੀ ਸਿਸਟਮ ਵੀ ਕੋਈ ਨਹੀਂ ਦੇਖਣ ਨੂੰ ਮਿਲਿਆ, ਨਹੀਂ ਤਾਂ ਅਕਸਰ ਹੀ ਸਾਨੂੰ ਨਵੰਬਰ ਦੇ ਸਟਾਰਟਿੰਗ ਦੇ ਵਿੱਚ ਇੱਕ ਅੱਧਾ ਮੀਂਹ ਦੇਖਣ ਨੂੰ ਮਿਲ ਜਾਂਦਾ ਸੀ, ਪਰ ਇਸ ਵਾਰ ਮੀਂਹ ਦੇਖਣ ਨੂੰ ਨਹੀਂ ਮਿਲਿਆ, ਜਿਸ ਦੇ ਕਾਰਨ ਕਿਸਾਨਾਂ ਨੂੰ ਮਜਬੂਰੀ ਵਸ਼ ਹੋ ਕੇ ਖੇਤਾਂ ਦੇ ਵਿੱਚ ਪਾਣੀ ਛੱਡਣਾ ਪਿਆ। ਪਾਣੀ ਛੱਡਿਆ ਤਾਂ ਖੇਤਾਂ ਦੇ ਵਿੱਚ ਲਗਭਗ ਬਹੁਤ ਹਿੱਸਿਆਂ ਦੇ ਵਿੱਚ ਪੰਜਾਬ ਦੇ ਕਹਿ ਲਈਏ ਤਾਂ ਚਾਲੀ ਪੰਜਾਹ ਪਰਸੈਂਟ ਖੇਤ ਰੌਣੀ ਹੋਏ ਨੇ, ਜਿਸ ਦੇ ਕਾਰਨ ਬਾਸ਼ਪੀਕ੍ਰਿਤ ਹੋ ਕੇ ਜਦੋਂ ਵੀ ਭਾਫ ਬਣੀ ਹੈ ਪਾਣੀ ਦੀ ਤਾਂ ਉੱਪਰ ਗਿਆ, ਤਾਂ ਹਵਾ ਦੇ ਵਿੱਚ ਠੰਡ ਹੋਣ ਦੇ ਕਾਰਨ ਉਹ ਧੁੰਦ ਦਾ ਰੂਪ ਇਖਤਿਆਰ ਕਰ ਲਿਆ। ਅਤੇ ਹੁਣ ਕੀ ਹੋ ਰਿਹਾ ਹੈ ਹਵਾ ਦਾ? ਹਵਾ ਦਿਨ ਦੇ ਵੇਲੇ ਸਾਨੂੰ ਪੱਛਮ ਦਿਸ਼ਾ ਤੋਂ ਅਤੇ ਰਾਤ ਦੇ ਵੇਲੇ ਪੂਰਬ ਦਿਸ਼ਾ ਤੋਂ ਚੱਲਦੀ ਦਿਖਾਈ ਦੇ ਰਹੀ ਹੈ, ਜਿਸ ਦੇ ਕਾਰਨ ਜਿਹੜੀ ਹਵਾ ਇੱਕ ਜਗ੍ਹਾ ਸਟੱਕ ਹੋ ਗਈ ਹੈ। ਨਾ ਹਵਾ ਬਹੁਤ ਜ਼ਿਆਦਾ ਚੇਂਜ ਹੋ ਰਹੀ ਹੈ, ਨਾ ਅੱਗੇ ਜਾ ਰਹੀ ਹੈ, ਨਾ ਪਿੱਛੇ ਆ ਰਹੀ ਹੈ, ਜਿਸ ਦੇ ਕਾਰਨ ਮਾਹੌਲ ਪੰਜਾਬ ਦੇ ਵਿੱਚ ਧੁੰਦ ਦਾ ਬਣਿਆ ਹੋਇਆ ਹੈ। ਅਤੇ ਇਸ ਦੇ ਵਿੱਚ ਮੇਨ ਕਾਰਨ ਹੋ ਜਾਂਦਾ ਪੱਛਮੀ ਸਿਸਟਮ ਦਾ, ਕਿਉਂਕਿ ਜਦੋਂ ਹਵਾ ਪੱਛਮ ਤੋਂ ਆਉਂਦੀ ਹੈ ਤਾਂ ਮੌਸਮ ਦੇ ਨਾਲ ਠੰਡ ਵਾਲਾ ਮਾਹੌਲ ਲੈ ਕੇ ਆਉਂਦੀ ਹੈ। ਜਦੋਂ ਠੰਡਾ ਮਾਹੌਲ ਪੰਜਾਬ ਦੇ ਵਿੱਚ ਐਂਟਰ ਕਰਦਾ, ਠੰਡੀ ਹਵਾਵਾਂ ਐਂਟਰ ਕਰਦੀਆਂ ਨੇ, ਤਾਂ ਜਿਹੜਾ ਇਹ ਬਾਸ਼ਪੀਕ੍ਰਿਤ ਹੋਇਆ ਹੋਇਆ ਪਾਣੀ ਹੈ, ਇਹ ਮੁੜ ਕੇ ਠੰਡਾ ਹੁੰਦਾ ਹੈ ਅਤੇ ਧਰਤੀ ਵੱਲ ਨੂੰ ਆਉਂਦਾ ਹੈ, ਅਤੇ ਇਸ ਧਰਤੀ ਵੱਲ ਨੂੰ ਆਉਣ ਦੇ ਨਾਲ ਹੀ ਡੈਂਸ ਧੁੱਪ ਜਿਹੜੀ ਉਹ ਧੁੰਦ ਬਣ ਜਾਂਦੀ ਹੈ, ਧੁੰਦ ਦਾ ਮਾਹੌਲ ਪੰਜਾਬ ਵਿੱਚ ਕ੍ਰੀਏਟ ਹੋ ਜਾਂਦਾ ਹੈ। ਅਜਿਹੇ ਦੇ ਵਿੱਚ ਕਿਸਾਨਾਂ ਦਾ ਨੁਕਸਾਨ ਜ਼ਿਆਦਾ ਹੋ ਰਿਹਾ, ਕਿਉਂਕਿ ਬਿਜਾਈ ਲੇਟ ਹੋ ਰਹੀ ਹੈ, ਖੇਤ ਸੁੱਕ ਨਹੀਂ ਰਹੇ ਅਤੇ ਸੜਕਾਂ ਦੇ ਉੱਪਰ ਵੀ ਹਾਦਸੇ ਕਾਫੀ ਜ਼ਿਆਦਾ ਦੇਖਣ ਨੂੰ ਮਿਲ ਰਹੇ ਨੇ। ਇਸੇ ਕਰਕੇ ਰਿਕੁਐਸਟ ਕਰਦੇ ਹਾਂ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਤਾਂ ਕਿ ਤੁਸੀਂ ਕਦੇ ਵੀ ਬਾਹਰ ਜਾਓ ਤਾਂ ਮੌਸਮ ਦੀ ਜਾਣਕਾਰੀ ਲੈ ਕੇ ਜਾਓ, ਤਾਂ ਕਿ ਤੁਹਾਨੂੰ ਕੋਈ ਨੁਕਸਾਨ ਨਾ ਹੋਵੇ। ਅਜਿਹੇ ਦੇ ਵਿੱਚ ਜਾਨ ਜ਼ਿਆਦਾ ਕੀਮਤੀ ਹੁੰਦੀ ਹੈ, ਕੰਮ ਅੱਧਾ ਪੌਣਾ ਘੰਟਾ ਲੇਟ ਹੋ ਜਾਣ ਕੋਈ ਚੱਕਰ ਨਹੀਂ ਹੈ। ਸੜਕਾਂ ਦੇ ਉੱਪਰ ਹੌਲੀ ਜਾਓ, ਆਪਣੇ ਲਾਈਟਾਂ ਔਨ ਕਰਕੇ ਜਾਓ ਅਤੇ ਤਾਂ ਕਿ ਨੁਕਸਾਨ ਤੋਂ ਤੁਸੀਂ ਬਚਾਅ ਕਰ ਸਕੋ। ਬੱਚਿਆਂ ਨੂੰ ਮੋਟਰਸਾਈਕਲ ਵਗੈਰਾ 'ਤੇ ਬਾਹਰ ਨਿਕਲਣ 'ਤੇ ਪਰਹੇਜ਼ ਕਰੋ, ਕਿਉਂਕਿ ਅਜਿਹੇ ਦੇ ਵਿੱਚ ਮੋਟਰਸਾਈਕਲ ਵਾਲਿਆਂ ਦਾ ਜ਼ਿਆਦਾ ਨੁਕਸਾਨ ਹੁੰਦਾ ਹੈ ਐਜ਼ ਕੰਪੇਅਰ ਟੂ ਗੱਡੀ ਵਾਲੇ, ਠੀਕ ਹੈ। ਅਤੇ ਇਹ ਸੀ ਜੀ ਅਪਡੇਟ ਮੌਸਮ ਦੀ ਧੁੰਦ ਦੇ ਬਾਰੇ। ਉਮੀਦ ਕਰਦੇ ਹਾਂ ਤੁਹਾਨੂੰ ਜਾਣਕਾਰੀ ਵਧੀਆ ਲੱਗੀ ਹੋਵੇਗੀ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰੋਗੇ। ਬਣੇ ਰਹੋ ਚੈਨਲ ਵੈਦਰ ਅਪਡੇਟਸ ਤੇ, ਮਿਲਦੇ ਹਾਂ ਜੀ ਨਵੀਂ ਜਾਣਕਾਰੀ ਨਾਲ। ਬਾਕੀ ਮੌਸਮ ਦੀ ਜਾਣਕਾਰੀ ਲਗਾਤਾਰ ਚੈਨਲ ਦੇ ਉੱਪਰ ਪਈ ਹੈ, ਤੁਸੀਂ ਉਹ ਵੀਡੀਓ ਜਾ ਕੇ ਦੇਖ ਲਿਓ। ਧੰਨਵਾਦ ਸਾਰੇ ਦਰਸ਼ਕ ਵੀਰਾਂ ਦਾ।